ਸ਼ਾਹ ਜੀ, ਕੀ ਹੋਇਆ ਤੁਹਾਡੇ ਨਾਲ, ਕਿਵੇਂ ਜ਼ਖਮੀ ਹੋਏ?
ਸਰ ਨੇ ਮਾਰਿਆ ਜੀ ਸਕੂਲ 'ਚ।
ਕਿਉਂ ਮਾਰਿਆ, ਕਿਉਂ?
ਜੀ, ਅੱਜ ਅਸੀਂ ਕਬੱਡੀ ਖੇਡਣ ਜਾਣਾ ਸੀ ਜੀ। ਉਹਨਾਂ ਨੇ ਮੈਨੂੰ ਪਹਿਲਾਂ ਕਿਹਾ ਲਿਸਟਾਂ ਤਿਆਰ ਕਰ ਲੈ ਜਿਹੜੇ ਜਿਹੜੇ ਬੱਚੇ ਲੈ ਕੇ ਜਾਣੇ ਜੀ। ਮੈਂ ਜੀ ਆਪਦੇ ਭਰਾ ਦਾ ਵੀ ਨਾਂ ਲਿਖਿਆ ਜੀ। ਮੈਂ ਇਹਨਾਂ ਨੂੰ ਪਹਿਲਾਂ ਹੀ ਕਿਹਾ ਸੀ ਮੈਂ ਸਿਰ ਦਾ ਮਰੀਜ਼ ਹਾਂ, ਮੈਂ ਨਹੀਂ ਖੇਡਣਾ। ਉਹ ਕਹਿੰਦੇ ਕੋਈ ਨਹੀਂ ਜੀ। ਕੱਲ੍ਹ ਫਿਰ ਜੀ ਮੈਂ ਇਹਨਾਂ ਨੂੰ ਕਿਹਾ ਮੇਰੇ ਭਰਾ ਨੂੰ ਖਿਡਾ ਲਓ, ਕਹਿੰਦੇ ਇਹਨੂੰ ਨਹੀਂ ਖਿਡਾਉਣਾ। ਫਿਰ ਮੈਂ ਕਿਹਾ ਮੈਂ ਤਾਂ ਆਪ ਨਹੀਂ ਖੇਡ ਸਕਦਾ, ਮੇਰੇ ਸਿਰ ਦਾ ਮਰੀਜ਼ ਹੈ ਜੀ, ਰੇਸ਼ਾ ਵਾ। ਉਹਨਾਂ ਨੇ ਸਿਰ 'ਚ ਵੀ ਮੁੱਕੀਆਂ ਮਾਰੀਆਂ ਅਤੇ ਡੰਡੇ ਬਹੁਤ ਜ਼ਿਆਦਾ ਮਾਰੇ।
ਇਸੇ ਗੱਲ ਪਿੱਛੋਂ ਮਾਰਿਆ ਤੁਹਾਨੂੰ?
ਹਾਂਜੀ।
ਤੁਹਾਡਾ ਭਰਾ ਕਿੱਥੇ ਪੜ੍ਹਦਾ ਹੈ?
ਉਹ ਵੀ ਉਸੇ ਸਕੂਲ ਹੀ ਪੜ੍ਹਦਾ ਜੀ।
ਕਿਹੜੀ ਕਲਾਸ 'ਚ ਹੈ?
ਸਿਕਸਥ ਜੀ।
ਤੁਸੀਂ ਕਿਹੜੀ ਕਲਾਸ 'ਚ ਹੋ?
ਨੌਵੀਂ 'ਚ।
ਹੋਰ ਕੀ ਕਹਿੰਦੇ ਜੀ?
ਜੀ ਉਹ ਕਹਿੰਦਾ ਸੀਗਾ ਤੇ ਤਾਂ ਨਰੇਗਾ ਵਾਲਾ ਕੰਮ ਹੀ ਕਰਨਾ ਜੀ, ਅਤੇ ਉਹਨੇ ਹੁਣ ਤੁਹਾਡੇ ਸਾਰੇ ਟੱਬਰ ਨੂੰ ਨਾ ਅਸੀਂ ਖੜਾ ਲਈਏ ਇੱਥੇ। ਕਹਿੰਦੇ ਜੋ ਮਰਜ਼ੀ ਕਰ ਲਓ, ਮੈਂ ਤਾਂ ਐਂ ਕਰੂੰਗਾ, ਤੈਨੂੰ ਖਿਡਾਉਣਾ ਹੀ ਖਿਡਾਉਣਾ।
ਕੀ ਨਾਮ ਕੀ ਹੈ ਟੀਚਰ ਦਾ?
ਪਰਮਜੀਤ ਸਿੰਘ ਜੀ। ਕੱਲ੍ਹ ਕਲਾਂ ਤੋਂ ਜੀ। ਡੰਡੇ ਮਾਰੇ, ਮੁੱਕੀਆਂ ਮਾਰੀਆਂ ਜੀ।
ਸਰ, ਇਹ ਸਕੂਲ ਦੇ ਟੀਚਰ ਨੇ ਇਹਨਾਂ ਨਾਲ ਇਹ ਹਾਲਾਤ ਕੀਤੇ ਆ। ਸਰ, ਇਹ ਪੜ੍ਹਦਾ ਨੌਵੀਂ ਕਲਾਸ ਵਿੱਚ, ਸੀਨੀਅਰ ਸੈਕੰਡਰੀ ਸਕੂਲ ਬੁਆਇਜ਼ ਡਰੋਲੀ ਭਾਈ ਵਿੱਚ। ਅਤੇ ਸਰ, ਇਹਨਾਂ ਨੇ ਅੱਜ ਖੇਡਣ ਜਾਣਾ ਸੀ ਕੱਲੀ ਮੈਚ। ਇਹ ਕਬੱਡੀ ਬਹੁਤ ਵਧੀਆ ਖੇਡਦਾ ਏ। ਅਤੇ ਸਰ, ਇਹ ਜਾਣੀ ਕਿ ਵੀ ਇਹਨੇ ਆਪਦੇ ਛੋਟੇ ਭਰਾ ਦਾ ਵੀ ਨਾਂ ਪਾ ਲਿਆ। ਇਹਨਾਂ ਨੇ ਬਣਾਈ ਸੀ ਲਿਸਟ, ਇਹ ਕਪਤਾਨ ਹੈ ਟੀਮ ਦਾ। ਇਹਨੇ ਲਿਸਟ ਬਣਾਈ ਸੀ, ਇਹਨੇ ਆਪਦੇ ਛੋਟੇ ਭਰਾ ਦਾ ਵੀ ਨਾਂ ਪਾ ਲਿਆ। ਉਹ ਸਰ ਨੇ ਉਹਦਾ ਨਾਂ ਕੱਟਤਾ, ਕਹਿੰਦਾ ਵੀ ਇਹਨੂੰ ਨਹੀਂ ਖਿਡਾਉਣਾ ਗਾ। ਇਹ ਕਹਿੰਦਾ ਵੀ ਕੋਈ ਗੱਲ ਨਹੀਂ, ਵੀ ਮੇਰਾ ਛੋਟਾ ਭਰਾ ਹੈ ਸਰ, ਤੁਸੀਂ ਖਿਡਾ ਲਓ। ਕਹਿੰਦਾ ਵੀ ਤੁਹਾਡੇ ਸਾਰੇ ਟੱਬਰ ਨੂੰ ਥੋੜ੍ਹੀ ਖਿਡਾ ਲੈਣਾ, ਠੀਕ ਹੈ। ਇਹ ਕਹਿੰਦਾ ਵੀ ਜੇ ਤੁਸੀਂ ਮੇਰੇ ਭਰਾ ਨੂੰ ਨਹੀਂ ਖਿਡਾਉਂਦੇ ਵੀ ਫਿਰ ਮੈਂ ਵੀ ਨਹੀਂ ਖੇਡਣਾ, ਵੀ ਮੈਂ ਸਿਰ ਦਾ ਮਰੀਜ਼ ਆ, ਵੀ ਮੈਥੋਂ ਨਹੀਂ ਖੇਡ ਹੋਣਾ, ਵੀ ਮੇਰੇ ਘਰ ਦੇ ਮਨਾ ਕਰਦੇ, ਵੀ ਤੁਸੀਂ ਇਹਨੂੰ ਖਿਡਾ ਲਓ। ਅਤੇ ਸਰ, ਇੰਨੇ 'ਚ ਹੀ ਉਹ ਕਹਿੰਦਾ ਵੀ ਤੇਰੀ ਨਹੀਂ ਚੱਲਣੀ, ਮੇਰੀ ਚੱਲਣੀ ਆ, ਅਤੇ ਇੰਨੇ 'ਚ ਇਹਨੂੰ ਕੁੱਟਣ ਲੱਗ ਗਿਆ।
ਕਿਵੇਂ ਕੁੱਟਿਆ ਉਹਨੇ?
ਸਰ, ਉਹਦੇ ਡੰਡੇ ਮਾਰੇ ਆ ਥਾਵਾਂ 'ਤੇ, ਇਹਦੇ ਬਹੁਤ ਜ਼ਿਆਦਾ ਜਾਣੀ ਕਿ ਵੀ ਨੀਲ ਪਏ ਹੋਏ ਆ ਸਰ, ਬਹੁਤ ਜ਼ਿਆਦਾ ਕੁੱਟਿਆ।
ਕੀ ਨਾਮ ਕੀ ਹੈ ਟੀਚਰ ਦਾ?
ਪਰਮਜੀਤ ਸਿੰਘ, ਘੱਲ ਕਲਾਂ ਤੋਂ ਆ ਸਰ।
ਪਹਿਲਾਂ ਵੀ ਕਿਤੇ ਕੁੱਟਮਾਰ ਕੀਤੀ ਜਾਂ ਸਿਰਫ ਖੇਡਣ ਕਰਕੇ?
ਹਾਂਜੀ, ਪਹਿਲਾਂ ਵੀ ਸੀਗੀ ਥੋੜ੍ਹੀ ਬਹੁਤੀ ਰੰਜਿਸ਼ ਚੱਲਦੀ, ਪਹਿਲਾਂ ਅਸੀਂ ਇੰਨਾ ਗੌਰ ਨਹੀਂ ਕੀਤਾ ਹੈਗਾ ਸਰ।
ਰੰਜਿਸ਼ ਕਿਉਂ ਕਰਦਾ ਸੀ ਉਹਦੇ ਨਾਲ?
ਸਰ, ਅਸੀਂ ਐਸੀ ਕਾਸਟ ਕਰਕੇ, ਅਸੀਂ ਨੀਵੀਂ ਜਾਤੀ ਦੇ ਕਰਕੇ, ਇਸ ਕਰਕੇ ਉਹ ਸਾਡੇ ਨਾਲ ਥੋੜ੍ਹੀ ਜਿਹੀ ਰੰਜਿਸ਼ ਰੱਖਦੇ। ਸਰ, ਮੈਂ ਨਰੇਗਾ ਦੀ ਮੇਟ ਹੈ, ਮੈਂ ਨਰੇਗਾ 'ਚ ਕੰਮ ਕਰਦੀ। ਇਹਨਾਂ ਨੂੰ ਕਹਿੰਦਾ ਵੀ ਤੁਸੀਂ ਤਾਂ ਨਰੇਗਾ ਦਾ ਕੰਮ ਕਰਨ ਜੋਗੇ ਹੀ ਰਹਿਣਾ ਹੈ।
ਤੁਸੀਂ ਇਹਦੀ ਕੋਈ ਕੰਪਲੇਂਟ ਕੀਤੀ ਕਿਸੇ ਪ੍ਰਿੰਸੀਪਲ ਨੂੰ ਮਿਲੇ ਸੀਗੇ ਕੱਲ੍ਹ?
ਹਾਂਜੀ ਸਰ, ਅਸੀਂ ਹਾਂਜੀ, ਅਸੀਂ ਕੱਲ੍ਹ ਉਹਨਾਂ ਨੂੰ ਵੀ ਮਿਲੇ ਸੀਗੇ।
ਕੀ ਕਿਹਾ ਪ੍ਰਿੰਸੀਪਲ ਨੇ?
ਸਰ, ਉਹ ਕਹਿੰਦੇ ਵੀ ਅਸੀਂ ਬਹੁਤ ਕਹਿ ਦਿੱਤਾ ਵੀ ਕੋਈ ਗੱਲ ਨਹੀਂ, ਤੁਸੀਂ ਇੰਝ ਨਾ ਕਰੋ। ਅਸੀਂ ਕਿਹਾ ਵੀ ਸਾਡੇ ਬੱਚੇ ਦੇ ਜ਼ਿਆਦਾ ਸੱਟ ਹੈ, ਇਸ ਕਰਕੇ ਵੀ ਸਾਨੂੰ ਫਿਰ ਸਿਵਲ ਹਸਪੀਟਲ ਦਾਖਲ ਕਰ। ਪਹਿਲਾਂ ਅਸੀਂ ਡਰੋਲੀ ਭਾਈ ਗਏ ਸੀ ਸਰ, ਉੱਥੇ ਜਾਣੀ ਕਿ ਵੀ ਟਾਈਮ ਹੋ ਗਿਆ ਕਰਕੇ ਸਾਨੂੰ ਫਿਰ ਇੱਥੇ ਆਉਣਾ ਪੈ ਗਿਆ।
ਨਹੀਂ ਜੀ, ਉਹ ਤਾਂ ਉਹ ਬੱਚੇ ਖੇਡਾਂ ਦੀਆਂ ਅਸੀਂ ਤਿਆਰੀਆਂ ਕਰਦੇ ਸੀ ਅਤੇ ਲਿਸਟਾਂ ਬਣਾਉਂਦੇ ਸੀਗੇ ਅਤੇ ਇਹ ਬੱਚਾ ਕਬੱਡੀ ਦਾ ਬਹੁਤ ਵਧੀਆ ਖਿਡਾਰੀ ਆ ਅਤੇ ਉਹ ਕਹਿੰਦਾ ਵੀ ਇਉਂ ਕਰੋ ਵੀ ਜਿਹੜਾ ਛੇਵੀਂ ਸੱਤਵੀਂ ਵਾਲਿਆਂ ਦੀਆਂ ਲਿਸਟਾਂ ਏ, ਇਹ ਛੋਟੇ ਬੱਚੇ ਹਾਰ ਜਾਣਗੇ ਅਤੇ ਅਸੀਂ ਨੌਵੀਂ ਵਾਲੇ ਸਾਡੀ ਵੱਡਿਆਂ ਦੀ ਬਣਾ ਲਓ ਲਿਸਟ ਅਤੇ ਵੀ ਆਪਾਂ ਜਿਹੜੇ ਚੰਗੇ ਖਿਡਾਰੀ ਲੈ ਕੇ ਜਾਈਏ, ਆਪਾਂ ਜਿੱਤ ਕੇ ਆਵਾਂਗੇ। ਅਤੇ ਉਹ ਫਿਰ ਕੀ ਹੋਇਆ, ਤਿੰਨ ਲਿਸਟਾਂ ਸੀਗੀਆਂ, ਇੱਕ ਤਾਂ ਵੱਡਿਆਂ ਦੀ ਬਣਾਈ ਸੀ, ਇੱਕ ਛੋਟਿਆਂ ਦੀ, ਅਤੇ ਮੈਂ ਕਿਹਾ ਚਲੋ ਆਪਾਂ ਰਿਸੈਸ ਤੋਂ ਬਾਅਦ ਬਹਿ ਕੇ ਬਣਾ ਲੈਂਦੇ ਹਾਂ। ਉਹ ਸਾਰੇ ਬੱਚੇ ਇਕੱਠੇ ਕਰਕੇ ਅਸੀਂ ਕੀ ਕੀਤਾ, DPPT ਸਾਡੇ ਸਕੂਲ 'ਚ ਹੈ ਨਹੀਂ ਕੋਈ, ਅਤੇ ਉਹ ਫਿਰ ਚਲੋ ਬੱਚਿਆਂ ਦੀ ਪ੍ਰੇਮ ਹੁੰਦਾ ਵੀ ਚੱਲ ਬੱਚਿਆਂ ਨੂੰ ਖੇਡਾਂ ਦੇ ਵਿੱਚ ਅਸੀਂ ਵੀ ਮਦਦ ਕਰੀਏ, ਅਤੇ ਉਹ ਅਸੀਂ ਜਿਹੜੀਆਂ ਦੋਨੇ ਲਿਸਟਾਂ 'ਚੋਂ ਚੰਗੇ ਚੰਗੇ ਬੱਚੇ ਜਿਹੜੇ ਕੱਢ ਕੇ ਅਤੇ ਇੱਕ ਨਵੀਂ ਲਿਸਟ ਬਣਾ ਦਿੱਤੀ, ਜਿਵੇਂ ਬੱਚੇ ਨੇ ਕਿਹਾ। ਅਤੇ ਉਹ ਜਦੋਂ ਬਣਾ ਤੀ ਅਤੇ ਕੁਦਰਤੀ ਇਹਦਾ ਭਰਾ ਜਿਹੜਾ ਛੇਵੀਂ ਕਲਾਸ 'ਚ ਪੜ੍ਹਦਾ ਸੀ ਬੱਚੇ ਦਾ, ਅਤੇ ਉਹ ਜਦੋਂ ਉਹ ਛੋਟਿਆਂ ਦੇ ਵਿੱਚ ਉਹ ਵੀ ਕੱਢਤਾ ਅਤੇ ਵੱਡੇ ਬੱਚਿਆਂ ਦੀ ਲਿਸਟ ਬਣਾ ਲਈ, ਉਹ ਫਿਰ ਉਹ ਤੋਂ ਨਾਰਾਜ਼ ਹੋ ਗਿਆ, ਥੋੜ੍ਹਾ ਬੋਲਣ ਲੱਗ ਗਿਆ ਵੀ ਮੈਂ ਨਹੀਂ ਜਾਣਾ ਖੇਡਣ, ਮੇਰੇ ਨਾਲ ਦੇ ਵੀ ਨਹੀਂ ਜਾਣਗੇ। ਅਤੇ ਮੈਂ ਕਿਹਾ ਪੁੱਤਰਾ, ਇੱਕ ਘੰਟਾ ਲਾਇਆ ਆਪਾਂ ਅਤੇ ਵੀ ਹੁਣ ਇੰਨੀ ਮਿਹਨਤ ਕੀਤੀ ਹੈ, ਕੀ ਫਰਕ ਪੈਂਦਾ, ਤੇਰੀ ਮਰਜ਼ੀ ਜਾਈਂ ਨਾ ਜਾਈਂ, ਪਰ ਆਪਣੀ ਮਿਹਨਤ ਕੀਤੀ, ਕੋਈ ਨਹੀਂ, ਆਪਾਂ ਲਿਸਟ ਨਹੀਂ ਪਾੜ ਦੇਗੇ ਅਤੇ ਆਪਾਂ ਚੱਲਦੇ, ਮੈਂ ਤੁਹਾਡੇ ਨਾਲ ਚੱਲਦਾ। ਬਸ ਇੰਨੀ ਗੱਲ ਹੋ ਕੇ ਬੋਲਣ ਲੱਗ ਗਿਆ। ਮੈਂ ਝਿੜਕਤਾ ਥੋੜ੍ਹਾ ਜਿਹਾ, ਡਾਂਟਤਾ ਵੀ ਨਹੀਂ, ਐਂ ਨਹੀਂ ਕਰੀਦਾ। ਉਹ ਤੋਂ ਬਾਅਦ ਦਫ਼ਤਰ ਚਲਾ ਗਿਆ। ਦਫ਼ਤਰ ਜਾ ਕੇ ਟੀਚਰ ਨੂੰ ਆਂਦਾ ਵੀ ਟੀਚਰ ਇਸ ਤਰ੍ਹਾਂ ਜਿਹੜਾ ਹੈਗਾ ਨਹੀਂ ਕਰ ਸਕਦੇ ਗੇ, ਵੀ ਮੈਂ ਆਪਦੀ ਮਰਜ਼ੀ ਦੇ ਖਿਡਾਰੀ, ਜਿਵੇਂ ਬੱਚੇ ਦੇ ਹੁੰਦਾ ਮਨ 'ਚ ਵੀ ਮੇਰੀ ਮਰਜ਼ੀ ਦੇ ਜਾਣ। ਤਾਂ ਉਹ ਨਹੀਂ ਗੱਲ ਹੋਈ ਆ। ਉਹ ਤੋਂ ਬਾਅਦ ਕੋਈ ਜਿਹੜਾ ਹੈਗਾ ਮੈਨੂੰ ਨਹੀਂ ਪਤਾ ਇਸ਼ੂ ਕਿ ਕੀ ਗਾਂਹ ਦੀ ਗਾਂਹ ਗੱਲ ਵਧਾ ਲਈ ਜਾਂਦੀ ਹੈ।
ਨਹੀਂ, ਉਹਦੇ ਕਾਫੀ ਐਡਮਿਟ ਹੈ ਜੀ, ਸਿਵਲ ਹਸਪੀਟਲ ਦੇ ਵਿੱਚ ਐਡਮਿਟ ਹੈਗਾ, ਕਾਫੀ ਉਹਦੇ ਸੱਟਾਂ ਵੱਜੀਆਂ ਹੋਈਆਂ ਨੇ।
ਨਹੀਂ ਨਹੀਂ, ਇਹੋ ਜਿਹੀ ਨਹੀਂ ਕੋਈ ਗੱਲ, ਕੋਈ ਕੁਛ ਨਹੀਂ ਮਾਰਿਆ ਗਾ। ਬਾਕੀ ਨਾਲ ਆ ਉੱਥੇ ਇਹਦੇ ਪੇਰੈਂਟਸ ਵੀ ਆਏ ਸੀਗੇ, ਟੀਚਰ ਵੀ ਸੀਗੇ ਸਾਡੇ ਸਟਾਫ 'ਚ। ਹੁਣ ਖਿਡਾਰੀ ਬੱਚਿਆਂ ਨੂੰ ਅਸੀਂ ਮਾਰਾਂਗੇ ਤਾਂ ਅਸੀਂ ਲੈ ਕੇ ਕਿਵੇਂ ਜਾਵਾਂਗੇ? ਅਸੀਂ ਤਾਂ ਆਪਦੇ ਕੋਲੋਂ ਪ੍ਰਬੰਧ ਕਰਕੇ ਕੋਈ ਨਾ ਕੋਈ ਜਾਣ ਆਉਣ ਦਾ ਰਿਫਰੈਸ਼ਮੈਂਟ ਬੱਚੇ ਨੂੰ ਲੈ ਕੇ ਜਾਂਦੇ ਹਾਂ।
ਵੀਰ ਜੀ, ਇੱਕ ਬੱਚੇ ਨਾਲ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ, ਕੀ ਮਾਮਲਾ ਕੀ ਹੈ, ਕਾਰਵਾਈ ਕੀ ਹੈ?
ਮਾਮਲਾ ਸਾਰੇ ਦੀ ਪੜਤਾਲ ਜਾਰੀ ਹੈ ਜੀ ਤੇ ਮੈਂ ਤੇ ਆਇਆ ਸਹਿਜਦੀਪ ਦਾ ਪਤਾ ਲੈਣ। ਇਹਦੀ ਮੈਡੀਕਲ ਰਿਪੋਰਟ ਅਜੇ ਲੈ ਕੇ ਕੈਸੀ ਕਾਰਵਾਈ ਉਹ ਜੀ ਕਰਦੇ ਹਾਂ ਕਾਰਵਾਈ। ਸਕੂਲ ਦੇ ਵਿੱਚ ਇਹਦੀ ਮਾਤਾ ਤੇ ਦੱਸਣ ਮੁਤਾਬਕ ਰਮਨਦੀਪ ਕੌਰ ਦੇ ਵੀ ਜਿਹੜਾ ਮੇਰਾ ਬੇਟਾ 9ਵੀਂ ਕਲਾਸ 'ਚ ਪੜ੍ਹਦਾ ਤੇ ਉਹਦੀ ਕੁੱਟਮਾਰ ਕੀਤੀ ਹੈ ਟੀਚਰਾਂ ਨੇ। ਇਹ ਜੇ ਪੜਤਾਲ ਜਾਰੀ ਹੈ ਜੀ, ਕਲੀਅਰ ਨਹੀਂ ਹੋਇਆ ਵੀ ਕੀ ਮਾਮਲਾ।
ਕੋਈ ਮਾਤਾ ਨੇ ਦੱਸਿਆ ਜੀ ਕੀ ਕਾਰਨ ਰਿਹਾ ਜੀ, ਕਿਉਂ ਕੁੱਟਮਾਰ ਕੀਤੀ ਟੀਚਰ ਵੱਲੋਂ ਉਹਨਾਂ ਨੂੰ?
ਨਹੀਂ, ਹਜੇ ਨਹੀਂ ਕੋਈ ਗੱਲ ਨਹੀਂ।
ਦੇਖੋ, ਚਲੋ ਜੇ ਜਿਵੇਂ ਤੁਸੀਂ ਦੱਸ ਰਹੇ ਹੋ ਤੇ ਤਾਂ ਤੁਹਾਡੇ ਅਨੁਸਾਰ ਹੈ, ਫਿਰ ਆਪਾਂ ਜਦੋਂ ਇਹਦੀ ਇਨਕੁਆਇਰੀ ਕਰਵਾ ਲੈਂਦੇ ਹਾਂ, ਵੈਰੀਫਾਈ ਕਰਾ ਲਾਂਗੇ। ਸਾਡੇ ਕੋਲ ਜਦੋਂ ਰਿਪੋਰਟ ਆ ਜਾਂਦੀ ਨਾ, ਅਸੀਂ ਮੰਗਵਾ ਲੈਂਦੇ ਹਾਂ ਸਕੂਲ ਮੁਖੀ ਕੋਲੋਂ, ਤੇ ਜੇ ਸਾਰੇ ਫੈਕਟਸ ਨੂੰ ਜਿਹੜਾ ਬਕਾਇਦਾ ਅਸੀਂ ਦੇਖਾਂਗੇ ਤੇ ਉਸ ਅਨੁਸਾਰ ਹੀ ਜਿਹੜੀ ਬਣਦੀ, ਜੇਕਰ ਇਹੋ ਜਿਹਾ ਕੁਝ ਹੋਇਆ।
ਸੀਐਮ ਸਾਹਿਬ ਵੱਲੋਂ ਵੀ ਬੜੇ ਆਰਡਰ ਹੈਗੇ ਨੇ।
ਹਾਂ, ਬਿਲਕੁਲ ਜੀ, ਇਹ ਚੀਜ਼ ਹੈਗੀ। ਅਸੀਂ ਸਮਝਦੇ ਹਾਂ ਕਿ ਆਪਾਂ ਬੱਚੇ ਜਿਹੜੇ ਸਾਰੇ ਸਕੂਲ ਦੇ ਵਿੱਚ ਸਾਡੇ ਸਾਂਝੇ ਆ, ਕਾਮਨ ਹੈ, ਕੋਈ ਇਹੋ ਜਿਹੀ ਗੱਲ ਹੋਣੀ ਨਹੀਂ ਚਾਹੀਦੀ। ਤੇ ਜੇ ਕਿਤੇ ਇਸ ਪੱਧਰ ਦੀ ਗੱਲ ਹੋਈ ਹੈ ਤਾਂ ਫਿਰ ਅਸੀਂ ਇਹਦੇ ਤੇ ਜ਼ਰੂਰ ਰਿਪੋਰਟ ਲੈ ਕੇ ਸਕੂਲ ਮੁਖੀ ਵੱਲੋਂ ਤੇ ਜਿਹੜੀ ਬਣਦੀ ਅੱਗੇ ਅਸੀਂ ਹਾਇਰ ਅਥਾਰਟੀ ਨੂੰ ਦੇ ਬਾਰੇ ਸੂਚਿਤ।